ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਮੀਂਹ ਪਵਾਉਣ ਦੇ ਲਈ ਗੁੱਡੀ ਫੂਕੀ ਹੈ?
ਹਾਂਜੀ, ਸਭ ਤੋਂ ਪਹਿਲਾਂ ਸਾਡੇ ਸਾਰਿਆਂ ਵੱਲੋਂ ਸਤਿ ਸ਼੍ਰੀ ਅਕਾਲ। ਅਸੀਂ ਸਾਰੇ ਟੱਲੇਵਾਲ ਖੁਰਦ ਦੀਆਂ ਭੈਣਾਂ ਨੇ ਇਕੱਠੀਆਂ ਹੋ ਕੇ ਜਿਹੜਾ ਤਪਦੀ ਹੋਈ ਗਰਮੀ ਨੂੰ ਦੇਖਦੇ ਹੋਏ ਪੁਰਾਣੇ ਸਮੇਂ ਦੇ ਮੁਤਾਬਕ ਜਦੋਂ ਮੀਂਹ ਨਹੀਂ ਸੀ ਪੈਂਦਾ ਤਾਂ ਉਸ ਸਮੇਂ ਸਾਰੀਆਂ ਜਿਹੜੀਆਂ ਬੀਬੀਆਂ ਸੀ ਜਾਂ ਭੈਣਾਂ ਸੀ, ਮਾਤਾਵਾਂ ਵੱਲੋਂ ਇਹ ਰੀਤ ਕੀਤੀ ਜਾਂਦੀ ਸੀਗੀ। ਅਸੀਂ ਉਸੇ ਹੀ ਰੀਤ ਨੂੰ ਬਰਕਰਾਰ ਰੱਖਦੇ ਹੋਏ ਅਤੇ ਤਪਦੀ ਹੋਈ ਗਰਮੀ ਤੋਂ ਰਾਹਤ ਪਾਉਣ ਦੇ ਲਈ ਅਸੀਂ ਵੀ ਉਸੇ ਤਰ੍ਹਾਂ ਦੀ ਹੀ ਰੀਤ ਕਰੀ ਹੈ ਤੇ ਅਸੀਂ ਹੁਣ ਗੁੱਡੀ ਫੂਕੀ ਹੈ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਟੱਲੇਵਾਲ ਖੁਰਦ ਤੇ ਟੱਲੇਵਾਲ ਪਿੰਡ ਦੇ ਦੋਨਾਂ ਨੇ ਰਲ ਕੇ ਗੁੱਡੀ ਫੂਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਟੱਲੇਵਾਲ ਤੇ ਸਾਡਾ ਪਿੰਡ ਟੱਲੇਵਾਲ ਖੁਰਦ ਤੇ ਵੱਡੇ ਪਿੰਡ ਚੋਂ ਜੋ ਭੈਣਾਂ ਆਈਆਂ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਅੱਜ ਸਾਡੇ ਨਾਲ ਰਲ ਕੇ ਗੁੱਡੀ ਫੂਕਣ ਦਾ ਅਸੀਂ ਇਹ ਰੀਤ ਬਣਾਈ ਆ। ਇਹ ਪਹਿਲਾਂ ਤੋਂ ਹੀ ਮੁੱਢ ਤੋਂ ਚੱਲੀ ਆਈ ਆ ਜੀ। ਤੇ ਜੋ ਬਜ਼ੁਰਗ ਮਾਤਾ ਸੀਗੀਆਂ, ਕੋਈ ਭੈਣਾਂ ਸੀ, ਉਹ ਅੱਗੇ ਗੁੱਡੀ ਫੂਕਦੀਆਂ ਵੀ ਮੀਂਹ ਨਾ ਪੈਂਦਾ, ਤਾਂ ਵੀਰਾਂ ਨੇ ਕਹਿਣਾ ਵੀ ਤੁਹਾਡੇ ਕਰਕੇ ਮੀਂਹ ਪੈ ਸਕਦਾ, ਵੀ ਜੇ ਤੁਸੀਂ ਇਹ ਰੀਤ ਤੋਰੋਗੇ ਵੀ ਗੁੱਡੀ ਫੂਕੋਗੀਆਂ। ਅਸੀਂ ਵੀ ਉਹ ਸਮੇਂ ਦਾ ਅੱਜ ਰਿਵਾਜ ਤੋਰਿਆਗਾ ਵੀ ਇਹ ਬੱਚਿਆਂ ਨੂੰ ਕੋਈ ਇਸ ਰਿਵਾਜ ਦਾ ਪਤਾ ਨਹੀਂ ਸੀਗਾ, ਰਵਾਇਤ ਦਾ, ਵੀ ਕੀ ਗੁੱਡੀ ਫੂਕਣਾ ਹੁੰਦਾਗਾ। ਅਸੀਂ ਇਹ ਬੱਚਿਆਂ ਨੂੰ ਦਿਖਾਉਣ ਦੀ ਖਾਤਰ ਇਹ ਗੁੱਡੀ ਦਾ ਉਪਰਾਲਾ ਕੀਤਾਗਾ। ਤੇ ਸਵੇਰੇ ਕੱਲ੍ਹ ਅਸੀਂ ਸਾਰਾ ਰਾਸ਼ਨ ਪਾਣੀ ਇਕੱਠਾ ਕੀਤਾ ਤੇ ਅੱਜ ਭੈਣਾਂ ਨੇ ਰਲ ਕੇ ਅਸੀਂ ਗੁਲਗੁਲੇ ਕੱਢੇ ਤੇ ਫਿਰ ਅਸੀਂ 5 ਵਜੇ, 5:15 ਵਜੇ ਅਸੀਂ ਗੁੱਡੀ ਫੂਕਣ ਦਾ ਸਮਾਂ ਰੱਖਿਆ ਗਾ।
ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਪੂਰੇ ਪਿੰਡ ਟੱਲੇਵਾਲ ਤੇ ਟੱਲੇਵਾਲ ਖੁਰਦ ਵੱਲੋਂ ਮੀਂਹ ਪਵਾਉਣ ਦੇ ਲਈ ਗੁੱਡੀ ਫੂਕੀ ਗਈ ਹੈ?
ਸਾਰਿਆਂ ਨਾਲੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਰਲ ਮਿਲ ਕੇ ਅਸੀਂ ਪੁਰਾਣੀ ਰੀਤ ਨੂੰ, ਗੁੱਡੀ ਨੂੰ ਫੂਕਿਆ। ਇਹ ਗੁੱਡੀ ਅਸੀਂ ਸੱਥ ਦੇ ਵਿੱਚੋਂ ਲੈ ਕੇ ਆਏ ਸੀ, ਨਹਿਰ ਦੇ ਕਿਨਾਰੇ ਤੇ ਅਸੀਂ ਫੂਕੀ ਆ। ਸਾਰੀਆਂ ਭੈਣਾਂ ਨੇ ਬੈਣ ਪਾਏ, ਪਿੱਟੀਆਂ, ਗੁੱਡੀ ਨੂੰ ਬਹੁਤ ਰੋਇਆ ਮੀਂਹ ਪਵਾਉਣ ਦੇ ਲਈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਨਾਲ ਸਹਿਯੋਗ ਦਿੱਤਾ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਲੇਡੀਜ਼ ਵੱਲੋਂ ਰਲ ਮਿਲ ਕੇ ਗੁੱਡੀ ਫੂਕੀ ਗਈ ਹੈ ਜੀ?
ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਤਾਂ ਪਰਮਾਤਮਾ ਦਾ ਨਾਮ ਲੈਂਦੀ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁੱਡੀ ਦੀ ਜਿਹੜੀ ਰਸਮ ਹੈ, ਇਹ ਸਦੀਆਂ ਤੋਂ ਚੱਲਦੀ ਆਉਂਦੀ ਹੈ। ਇਹਨੂੰ ਵਿਰਾਸਤ ਨੂੰ ਸਾਂਭਣਾ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਇਹਨਾਂ ਰਸਮਾਂ ਦਾ ਬਿਲਕੁਲ ਗਿਆਨ ਨਹੀਂ ਹੈਗਾ। ਕਿਉਂ ਜਿਹੜੀਆਂ ਪੁਰਾਣੀਆਂ ਬਜ਼ੁਰਗ ਔਰਤਾਂ ਨੇ, ਉਹਨਾਂ ਨੇ ਇੰਦਰ ਦੇਵਤਾ ਨੂੰ ਖੁਸ਼ ਕਰਨ ਵਾਸਤੇ ਗੁੱਡੀ ਫੂਕਣ ਦੀ ਰਸਮ ਸ਼ੁਰੂ ਤੋਂ ਸਦੀਆਂ ਤੋਂ ਚੱਲਦੀ ਸੀਗੀ। ਇਹ ਰਸਮ ਨੂੰ ਐਵੇਂ ਜਿਵੇਂ ਕਾਇਮ ਰੱਖਣਾ ਚਾਹੀਦਾ, ਕਿਉਂਕਿ ਜਿਹੜੇ ਹੁਣ ਵਾਲੇ ਬੱਚੇ ਨੇ, ਇਹਨਾਂ ਨੂੰ ਇਹਨਾਂ ਬਾਰੇ ਕੋਈ ਗਿਆਨ ਨਹੀਂ ਹੈਗਾ। ਨਹੀਂ ਤਾਂ ਇਹਨਾਂ ਨੂੰ ਗਿਆਨ ਆਜੂ। ਨਾਲੇ ਜਿਹੜੀ ਇਹ ਰਸਮ ਹੈ ਮੀਂਹ ਪਵਾਉਣ ਦੀ, ਇੰਦਰ ਦੇਵਤਾ ਖੁਸ਼ ਹੋ ਜੂ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚੇ ਦਾ, ਜੀਵ ਜੰਤੂ ਦਾ, ਪੰਛੀਆਂ ਦਾ, ਮਨੁੱਖਾਂ ਦਾ, ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ।
ਚਲੋ ਜੇ ਮੀਂਹ ਪੈ ਜੇ ਬਹੁਤ ਚੰਗੀ ਗੱਲ ਹੈਗੀ। ਇਹ ਸਾਰੀਆਂ ਭੈਣਾਂ ਨੇ ਰਲ ਕੇ ਬਹੁਤ ਵਧੀਆ ਉਪਰਾਲਾ ਕੀਤਾ। ਮੈਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਇੰਨੀ ਗਰਮੀ ਦੇ ਵਿੱਚ ਇਹਨਾਂ ਨੇ ਗੁਲਗੁਲੇ ਪਕਾਏ, ਸੁਬਾਹ ਤੋਂ ਲੱਗੀਆਂ ਹੋਈਆਂ ਨੇ, ਇੰਨੀ ਤਿਆਰੀ ਕੀਤੀ, ਬਹੁਤ ਜ਼ੋਰ ਸ਼ੋਰ ਦੇ ਨਾਲ ਗੁੱਡੀ ਫੂਕੀ। ਗੁੱਡੀ ਫ਼ੂਕਣ ਦੀ ਰਸਮ ਹੈ ਜਿਹੜੀ, ਇਹ ਨਹਿਰ ਵਾਲੇ ਪੁਲ ਤੇ ਇਹਨਾਂ ਨੇ ਸਾਰੀ ਆਪਦੀ ਰਸਮ ਪੂਰੀ ਕੀਤੀ। ਮੰਨ ਕੇ ਚੱਲੋ ਅੱਡੀਆਂ ਕੂਚੀਆਂ, ਅੱਡੀਆਂ ਰਗੜੀਆਂ, ਹੈਂ, ਪਿੱਟੀਆਂ, ਹੈਂ, ਗੀਤ ਵੀ ਗਾਏ, ਗੁੱਡੀ ਮਰ ਗਈ ਜਾਣ ਕੇ, ਆਟਾ ਧਰ ਗਈ ਸਾਣ ਕੇ। ਸਾਰੀਆਂ ਬੀਬੀਆਂ ਨੇ ਬਹੁਤ ਉਪਰਾਲਾ ਕੀਤਾ, ਜੋਸ਼ ਬਹੁਤ ਦਿੱਤਾ। ਮੈਂ ਹੁਣ ਪਰਮਾਤਮਾ ਨੂੰ ਅਰਦਾਸ ਹੈਗੀ ਵੀ ਹੁਣ ਇੰਨਾ ਮੀਂਹ ਪਾ ਦੇ, ਕਿਉਂਕਿ ਇਹਨਾਂ ਦੀ ਸੁਬਾਹ ਦੀ ਕੀਤੀ ਹੋਈ ਮਿਹਨਤ ਹੈ ਜਿਹੜੀ, ਉਹ ਰਾਸ ਆ ਜੇ। ਇੰਨਾ ਕਹਿੰਦੀ ਹੋਈ ਮੈਂ ਧੰਨਵਾਦ ਕਰਦੀ ਹਾਂ। ਜੇ ਕੋਈ ਗਲਤੀ ਹੋਈ ਤਾਂ ਮਾਫ ਕਰਨਾ। ਵੀ ਇੰਦਰ ਦੇਵਤਾ ਨੂੰ ਖੁਸ਼ ਕਰਨ ਵਾਸਤੇ ਗੁੱਡੀ ਫੂਕੀ ਗਈ ਹੈਗੀ। ਹੁਣ ਇੰਦਰ ਦੇਵਤਾ ਵੱਧ ਤੋਂ ਵੱਧ ਇੰਨਾ ਮੀਂਹ ਪਾ ਦੇ, ਇਹ ਸਾਰੀਆਂ ਭੈਣਾਂ ਦੀ ਲਾਜ ਰੱਖੀ ਜਾਵੇ।